ਜਥਾ ਤੁਰਿਆ ਕਸ਼ਮੀਰ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ, ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਤੇ ਨਾਲ ਭੋਰਾ ਸਾਹਿਬ ਹੈ। ਇੱਥੇ ਆ ਕੇ ਮਹਾਰਾਜ ਦੇ ਕੋਲ ਅਰਦਾਸ ਕੀਤੀ, ਬੇਨਤੀ ਕੀਤੀ, ਮਹਾਰਾਜ ਸਾਡਾ ਧਰਮ ਜਿਹੜਾ ਡੁੱਬਦਾ ਜਾ ਰਿਹਾ ਹੈ, ਸਾਡੇ ਧਰਮ ਨੂੰ ਖਤਰਾ ਹੈ। ਮਹਾਰਾਜ ਗਹਿਰੀ ਸੋਚ ਵਿੱਚ ਗਏ। ਇੰਨੇ ਸਮੇਂ ਨੂੰ ਬਾਲ ਗੋਬਿੰਦ ਰਾਏ ਖੇਡਦੇ ਖੇਡਦੇ ਆਏ, ਕਹਿਣ ਲੱਗੇ, ਪਿਤਾ ਗੁਰੂ, ਗੁਰੂ ਨਾਨਕ ਦੇ ਘਰ ਵਿੱਚ ਅੱਜ ਤੱਕ ਕੋਈ ਉਦਾਸ ਨਹੀਂ ਹੈ ਦੇਖਿਆ, ਇਹ ਕਿਉਂ ਉਦਾਸ ਖਲੋਤੇ ਐ? ਸਿਰਾਂ ਤੇ ਬੋਦੀਆਂ ਧੋਤੀਆਂ ਬੰਨੀਆਂ ਐ, ਆਪਣੇ ਧਰਮ ਦੇ ਪਰਪੱਕ ਲੱਗਦੇ ਐ, ਇਹ ਕਿਉਂ ਉਦਾਸ ਖਲੋਤੇ ਐ? ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਲਾਲ ਜੀ, ਇਹਨਾਂ ਦਾ ਧਰਮ ਖਤਰੇ ਵਿੱਚ ਡੁੱਬਦਾ ਜਾ ਰਿਹਾ, ਧਰਮ ਨੂੰ ਖਤਰਾ ਹੈ। ਕੀ ਮਹਾਰਾਜ ਧਰਮ ਡੁੱਬ ਜਾਏਗਾ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਨਹੀਂ, ਬਚ ਜਾਏਗਾ। ਆਖੋ ਸਤਨਾਮ। ਮਹਾਰਾਜ ਕਹਿੰਦੇ ਨੇ ਬਚ ਜਾਏਗਾ। ਧਰਮ ਨੂੰ ਬਚਾਉਣ ਦੀ ਖਾਤਰ ਉਹ ਭੈਣ ਦਾ ਸਿਰ ਨੰਗਾ, ਭੈਣ ਸਿਰ ਤੇ ਚੁੰਨੀ ਲੈ, ਉਹ ਭੈਣ ਬੈਠੀ ਹੈ, ਸਿਰ ਤੇ ਚੁੰਨੀ ਲੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਨਹੀਂ, ਧਰਮ ਬਚ ਜਾਏਗਾ। ਕੀ ਧਰਮ ਨੂੰ ਬਚਾਉਣ ਵਾਸਤੇ ਸਮੇਂ ਦਾ ਅਵਤਾਰ ਮਹਾਂਪੁਰਖ ਸੂਰਮਾ ਆਪਣੇ ਸੀਸ ਦਾ ਬਲੀਦਾਨ ਦੇਵੇ, ਕੁਰਬਾਨੀ ਦੇਵੇ, ਧਰਮ ਬਚ ਜਾਏਗਾ। ਇੰਨੇ ਚਿਰ ਨੂੰ ਬਾਲ ਗੋਬਿੰਦ ਰਾਏ ਬੋਲੇ, ਮਹਾਰਾਜ ਸਮੇਂ ਦੇ ਅਵਤਾਰ ਗੁਰੂ ਨਾਨਕ ਦੀ ਨੌਵੀਂ ਜੋਤ, ਨਾਮ ਸੀ ਤੇਗਮਲ, ਕਰਤਾਰਪੁਰ ਸਾਹਿਬ ਦੀ ਧਰਤੀ ਤੇ ਐਸੀ ਤੇਗ ਚਲਾਈ, ਤੇਗਮਲ ਤੋਂ ਤੇਗ ਬਹਾਦਰ ਰੱਖਿਆ।
ਜਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲੀ ਮਾਂ ਗੁਜਰੀ। ਜਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲੀ ਮਾਂ ਗੁਜਰੀ। ਜਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲੀ ਮਾਂ ਗੁਜਰੀ। ਜਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲੀ ਮਾਂ ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨੀ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨੀ ਮਾਂ ਗੁਜਰੀ।
ਲਾਲ ਚੰਦਾ, ਤੂੰ ਆਪਣੇ ਦਿਲ ਦਾ ਟੁਕੜਾ ਸਾਡੀ ਝੋਲੀ 'ਚ ਪਾਇਆ ਤੇ ਤੂੰ ਕਹਿੰਦਾ ਮੈਂ ਗਰੀਬ ਕੋਈ ਸੇਵਾ। ਗੁਰੂ ਕਹਿੰਦੇ, ਉਹ ਜਿਹੜਾ ਆ ਰਿਹਾ ਹੈ ਨਾ, ਇਹ ਕੋਈ ਵੱਡੀ ਸਾਮੀ ਹੈ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਕੋਈ ਕਹਿੰਦਾ ਤੂੰ ਭੱਜ ਕੇ ਆਪਣੇ ਵੱਲ ਲੈ ਕੇ ਆ, ਦੂਜਾ ਕਹਿੰਦਾ ਨਹੀਂ ਨਹੀਂ, ਤੂੰ ਜਾ, ਤੂੰ ਲੈ ਕੇ ਆ, ਮੇਰੇ ਵੱਲ ਲੈ ਕੇ ਆ। ਆਪੋ ਆਪਣੇ ਚੇਲੇ ਛੱਡ ਦਿੱਤੇ। ਕੋਈ ਮੱਖਣ ਸ਼ਾਹ ਲੁਬਾਣੇ ਨੂੰ ਇੱਧਰ ਖਿੱਚਦਾ, ਕੋਈ ਉੱਧਰ ਖਿੱਚਦਾ। ਕਹਿੰਦਾ ਇੱਕ ਮਿੰਟ ਰੁਕ ਜਾਓ, ਸਾਰੇ ਹੀ ਬਹਿ ਜਾਓ। ਕਹਿੰਦੇ ਤੁਸੀਂ ਸਾਰੇ ਗੁਰੂ ਹੋ, ਮੇਰੇ ਭਾ ਦੇ ਸਾਰੇ ਗੁਰੂ ਹੋ, ਬਹਿ ਜਾਓ ਤੁਸੀਂ। ਸਾਰੇ ਬਹਿ ਗਏ। ਪੰਜ ਪੰਜ ਮੋਹਰਾਂ ਰੱਖ ਕੇ ਮੱਥਾ ਟੇਕੀ ਜਾਂਦਾ। ਕਹਿੰਦਾ ਮੈਨੂੰ ਪਤਾ ਮੈਂ 500 ਸਿੱਖੀਆਂ, ਤੇ ਜੇ ਨੌਵੇਂ ਗੁਰੂ ਨਾਨਕ ਨੂੰ ਪਤਾ 500 ਸਿੱਖੀਆਂ, ਤੇ ਜੇ ਤੇ ਇਹਨਾਂ ਵਿੱਚੋਂ ਕੋਈ ਨੌਵਾਂ ਗੁਰੂ ਨਾਨਕ ਹੋਏਗਾ, ਉਹ ਪਛਾਣ ਲਵੇਗਾ। ਜੇ ਝੂਠੇ ਹੋਏ, ਇਹਨਾਂ ਨੇ ਪੰਜਾਂ ਪੰਜਾਂ ਵਿੱਚ ਹੀ ਖੁਸ਼ ਹੋ ਜਾਣਾ ਹੈ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਜਦੋਂ ਪੰਜ ਪੰਜ ਰੱਖੀਆਂ, ਬੜੇ ਖੁਸ਼ ਹੋਏ। ਕਹਿੰਦੇ ਬਸ ਏਦਾਂ ਦਾ ਹੀ ਨਹੀਂ ਕੋਈ ਆਉਂਦਾ ਰੋਜ਼, ਏਦਾਂ ਦਾ ਕੋਈ ਰੋਜ਼ ਤੁਰਿਆ ਆਵੇ।
ਸੱਚਾ ਗੁਰ ਰੁਪਈਆ
ਬਸ ਕਾਨੂੰਨ ਨੂੰ ਤਾਂ ਬਸ ਓਦਾਂ ਹੀ ਵਿਖਾਉਂਦੇ ਹੀ ਹੈ, ਕਰਦੇ ਤੇ ਆਪਣੀ ਕਲਮ ਦੇ ਨਾਲ ਹੈ, ਜੋ ਕਰ ਦਿੱਤਾ ਸੋ ਕਰ ਦਿੱਤਾ। ਇਹਨਾਂ ਨੇ ਮਤਾ ਪਕਾਇਆ, ਸ਼ਰ੍ਹਾ ਬਣਾਈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਸੀਸ ਹੈ ਨਾ, ਉਹ ਧੜ ਨਾਲੋਂ ਅਲੱਗ ਕਰਨਾ ਹੈ। ਤੇ ਪਿੰਜਰੇ ਵਿੱਚ ਮਹਾਰਾਜ ਨੂੰ ਕੈਦ ਕੀਤਾ ਤੇ ਆਸੇ ਪਾਸੇ ਉਹਦੇ ਸੂਏ ਲਾ ਦਿੱਤੇ। ਜੇ ਮਹਾਰਾਜ ਇੱਧਰ ਹੁੰਦੇ, ਇੱਧਰ ਸੂਏ ਵੱਜਦੇ, ਇੱਧਰ ਜਾਂਦੇ, ਇੱਧਰ ਸੂਏ ਵੱਜਦੇ, ਸੱਜੇ ਖੱਬੇ ਸਾਰੇ ਪਾਸੇ।
ਭਾਈ ਜੈਤਾ ਸੀਸ ਲੈ ਗਿਆ।
ਲੱਗਾ ਹੀ ਦਿੱਲੀ ਦੇ ਵਿੱਚ ਰਹਿ ਗਿਆ, ਭਾਈ ਜੈਤਾ ਸੀਸ ਲੈ ਗਿਆ। ਪਹਿਰਾ ਲੱਗਾ ਹੀ ਦਿੱਲੀ ਦੇ ਵਿੱਚ ਰਹਿ ਗਿਆ, ਭਾਈ ਜੈਤਾ ਸੀਸ ਲੈ ਗਿਆ।
ਭਾਈ ਜੈਤਾ ਜੀ ਸੀਸ ਲੈ ਗਿਆ, ਭਾਈ ਜੈਤਾ ਸੀਸ ਲੈ ਗਿਆ।
ਭਾਈ ਜੈਤਾ ਜੀ ਸੀਸ ਲੈ ਗਿਆ। ਭਾਈ ਜੈਤਾ ਜੀ ਸੀਸ ਲੈ ਗਿਆ। ਭਾਈ ਜੈਤਾ ਜੀ ਸੀਸ ਲੈ ਗਿਆ। ਭਾਈ ਜੈਤਾ ਜੀ ਸੀਸ ਲੈ ਗਿਆ।
ਭਾਈ ਜੈਤਾ ਜੀ ਸੀਸ ਲੈ ਗਿਆ। ਭਾਈ ਜੈਤਾ ਜੀ। ਬਾਗੀ ਸਰਕਾਰ ਦੇ, ਛੇਤੀ ਕਰ ਘਰੋਂ ਤੋਰ ਦੇ।
ਬਾਗੀ ਸਰਕਾਰ ਦੇ, ਛੇਤੀ ਕਰ ਘਰੋਂ ਤੋਰ ਦੇ। ਬਾਗੀ ਸਰਕਾਰ ਦੇ, ਛੇਤੀ ਕਰ ਘਰੋਂ ਤੋਰ ਦੇ। ਬਾਗੀ ਸਰਕਾਰ ਦੇ, ਛੇਤੀ ਕਰ ਘਰੋਂ ਤੋਰ ਦੇ। ਬਾਗੀ ਸਰਕਾਰ ਦੇ, ਛੇਤੀ ਕਰ ਘਰੋਂ ਤੋਰ ਦੇ।
ਛੇਤੀ ਕਰ ਘਰੋਂ ਤੋਰ ਦੇ, ਛੇਤੀ ਕਰ ਘਰੋਂ ਤੋਰ ਦੇ, ਛੇਤੀ ਕਰ ਘਰੋਂ ਤੋਰ ਦੇ, ਛੇਤੀ ਕਰ ਘਰੋਂ ਤੋਰ ਦੇ।
ਛੇਤੀ ਕਰ ਘਰੋਂ ਤੋਰ ਦੇ, ਛੇਤੀ ਕਰ ਘਰੋਂ ਤੋਰ ਦੇ, ਛੇਤੀ ਕਰ ਘਰੋਂ ਤੋਰ ਦੇ, ਛੇਤੀ ਕਰ ਘਰੋਂ ਤੋਰ ਦੇ। ਛੇਤੀ ਕਰ ਘਰੋਂ ਤੋਰ ਦੇ, ਛੇਤੀ ਕਰ ਘਰੋਂ ਤੋਰ ਦੇ, ਛੇਤੀ ਕਰ ਘਰੋਂ ਤੋਰ ਦੇ, ਛੇਤੀ ਕਰ ਘਰੋਂ ਤੋਰ ਦੇ।
ਬਾਗੀ ਸਰਕਾਰ ਦੇ, ਛੇਤੀ ਕਰ।
ਕੇ ਚਲਤ ਭਇਓ ਜਗਤ ਕੋ ਸੋਕ। ਹੈ ਹੈ ਸਭ ਜਗ ਭਇਓ, ਜੈ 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 ਸੁਰ ਲੋਕ। ਹੈ ਸਭ ਜਗ ਭਇਓ, ਜੈ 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 ਸੁਰ ਲੋਕ। ਤੇਗ ਬਹਾਦਰ ਕੇ ਚਲਤ ਜਗਤ ਕੋ ਸੋਕ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ।
ਠੀਕਰ ਫੋਰ ਤੇ ਨੀਸ ਸਿਰ।